ਅੱਜ ਤੁਸੀਂ ਮੰਨ ਲਓ ਚੰਡੀਗੜ੍ਹ 'ਚ ਜਾਂ ਮੋਹਾਲੀ 'ਚ ਜਿਹੜਾ ਕਨਾਲ ਹਾਊਸ ਆ, ਉਹ ਘੱਟੋ ਘੱਟ ਵੀ 10-12 ਕਰੋੜ ਦਾ ਹੋ ਗਿਆ। ਉਹ ਅੱਜ ਹੈ, ਬਹੁਤ ਬੰਦੇ ਜ਼ਮੀਨਾਂ ਵੇਚ ਕੇ ਨਾ ਉੱਥੇ ਕੋਠੀਆਂ ਲੈ ਰਹੇ ਹਨ। ਪਰ ਜਿਵੇਂ ਜਿਵੇਂ ਹੁਣ ਸੜਕਾਂ ਬਣ ਗਈਆਂ, ਜੇ ਤੁਸੀਂ 10 ਮਿੰਟ ਦੂਰ ਲਓਗੇ, ਤੁਹਾਨੂੰ ਤੀਜੇ ਮਤਲਬ 3 ਗੁਣਾ ਘੱਟ ਤੇ ਘਰ ਮਿਲ ਜਾਇਆ ਕਰਨਾ। ਫਿਰ ਤੁਹਾਨੂੰ ਉਦੋਂ ਇਹ ਲੱਗਣਾ ਵੀ ਯਾਰ ਮੈਂ ਇੰਨੇ ਪੈਸੇ ਕਾਹਦੇ, ਮੈਂ ਇੱਕ ਬਿਜ਼ਨਸ ਕਰ ਲੈਂਦਾ। ਸੋ ਪਿੰਡਾਂ 'ਚ ਵੀ ਕਈ ਤਰ੍ਹਾਂ ਦੇ ਲੋਕ ਹੁੰਦੇ, ਖੇਤੀ ਸਾਰੇ ਕਰਦੇ, ਪਰ ਕੁਛ ਜਿਹੜੇ ਇੱਕ ਹੁੰਦੇ ਉਹ ਸਫਲ ਕਿਸਾਨ ਕਿਉਂ ਹੁੰਦੇ? ਕਿਉਂਕਿ ਉਹ ਟਾਈਮ ਨਾਲ ਬੀਜਦੇ, ਟਾਈਮ ਨਾਲ ਵੱਢਦਾ, ਟਾਈਮ ਨਾਲ ਪਾਣੀ ਲਾਉਂਦਾ। ਇਸੇ ਤਰ੍ਹਾਂ ਸੰਗੀਤ, ਹਰ ਚੀਜ਼ ਦਾ ਵਕਤ ਇਸੇ ਲਈ ਹੈ ਕਿ ਤੁਸੀਂ ਨਿਰੰਤਰ ਕੰਮ ਕਰਦੇ ਹੋ ਔਰ ਦਿਨੋਂ ਦਿਨ ਫਿਰ ਤੁਹਾਡਾ ਜਿਹੜਾ ਦਿਮਾਗ ਹੈ ਹੋਰ ਕੰਮ ਕਰਨ ਲਈ ਤੁਹਾਨੂੰ ਪ੍ਰੇਰਦਾ। ਸ਼ਾਇਦ ਇਹੀ ਵਜ੍ਹਾ ਕਿ ਉਹੀ ਰੂਟੀਨ ਹੈ ਜਦੋਂ ਦੇ ਗਾਉਣ ਲੱਗਿਆ। ਇਹ ਐਲੀ ਨੂੰ ਤਾਂ ਕਈ ਵਾਰੀ 12 ਵਜੇ ਉੱਠਦਾ, ਮੈਂ ਸਵੇਰੇ ਉਸੇ ਵਕਤ ਉੱਠਦਾ, ਉਸੇ ਵਕਤ ਸੌਣਾ। ਇਹਦੇ ਲਈ ਸ਼ਰਮਾ ਜੀ ਲਈ ਜੇ ਦਿਨ ਨੂੰ 3 ਹਿੱਸਿਆਂ 'ਚ ਵੰਡੀਏ, ਇਹ 16 ਘੰਟੇ ਸੌਣ 'ਚ ਗੁਜ਼ਾਰਦਾ, ਮੈਂ 8 ਘੰਟੇ ਗੁਜ਼ਾਰਦਾ। ਦੇਖੋ, ਸਿਨੇਮਾ ਜਾਂ ਥ੍ਰਿਲਰ ਤੋਂ ਭਾਵ ਇਹੀ ਹੁੰਦਾ ਵੀ ਜਦੋਂ ਆਪਾਂ ਥ੍ਰਿਲਰ ਦੀ ਗੱਲ ਕਰੀਏ ਤਾਂ ਫੋਨ ਬੰਦ ਕਰ ਲਿਆ ਕਰੋ। ਹੁਣ ਜੇ ਕਿਸੇ ਹੋਰ ਦਾ ਵੱਜ ਜਾਂਦਾ, ਕੁੱਦ ਕੁੱਦ ਪੈਣਾ ਸੀ ਵੀ ਮੇਰੀ ਬਾਈਟ ਖਰਾਬ ਹੋ ਗਈ। ਤੋ ਕੀ ਹੁੰਦਾ ਹੈ, ਇਹੀ ਸਿਨੇਮਾ। ਜੇ ਤੁਹਾਨੂੰ ਇਹ ਪਤਾ ਹੀ ਹੋਊਗਾ ਵੀ ਫਿਲਮ 'ਚ ਐਂ ਹੋਊਗਾ, ਜਿੱਦਾਂ ਹੁਣ ਆਪਾਂ A ਤੋਂ Z ਤੱਕ ਜੇ ਕਹਾਣੀ ਕੋਈ ਸੁਣਾਉਂਦੇ ਹਾਂ, ਤਾਂ ਥੀਏਟਰ 'ਚ ਜਦੋਂ ਅਸੀਂ ਪੜ੍ਹਦੇ ਸੀ ਜਾਂ ਅਸੀਂ ਦੇਖਣ ਜਾਂਦੇ ਸੀ, ਹੁਣ ਤਾਂ ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਵੱਡੇ ਸਿਨੇਮੇ 'ਚ ਦੇਖਦੇ, ਉਦੋਂ ਟਾਕੀਆਂ ਹੁੰਦੀਆਂ ਸੀ, ਤਾਂ ਕਈ ਬੰਦੇ ਵਿੱਚ ਪਹਿਲਾਂ ਸਪੀਚ ਕਰ ਲੈ ਲੈ ਹੁਣ ਇਹਨੇ ਆ ਉਹ ਫਲਾਣੇ ਨੇ ਹੁਣ ਸਿੱਟ ਲੈਣਾ, ਲੈ ਹੁਣ ਇਹਦੇ ਪਈਆਂ, ਹੈ ਨਾ। ਸੋ ਜਿਹੜਾ ਇਹ ਅਨਐਕਸਪੈਕਟਡ ਤੁਸੀਂ ਜਿਹੜਾ ਕਹਿਣਾ ਨਾ, ਉਹੀ ਅਸਲ 'ਚ ਸਕਰੀਨ ਪਲੇ ਹੈ। ਜੇ ਤੁਹਾਨੂੰ ਹੈਪੀ ਐਂਡ ਹੀ ਮਿਲ ਜਾਂਦਾ, ਫਿਰ ਇਹ ਇੱਕ ਨਾਰਮਲ ਕਹਾਣੀ ਹੋਣੀ ਸੀ। ਠੀਕ ਜਿਵੇਂ Hashar ਸੀ, ਬਹੁਤ ਲੋਕਾਂ ਨੂੰ ਸੀ ਕਿ ਹੁਣ ਇਹਨਾਂ ਦੀ ਜਿਹੜੀ ਮੁਹੱਬਤ ਆ ਮਿਲ ਜੂਗੀ। ਉਹ ਮੇਰਾ ਫੈਸਲਾ ਸੀ, ਉਹ ਸਾਰੇ ਯੂਨਿਟ ਨਾਲ ਇਹੀ ਤਕਰਾਰ ਸੀ। ਮੈਂ ਕਹਿੰਦਾ ਇਹ ਨਹੀਂ ਮਿਲਣਾ, ਇਹਦੇ ਨਾਲ ਇੱਕ ਹੋਰ ਸਬਜੈਕਟ ਵੀ ਨਿਕਲ ਸਕਦਾ। ਉਸੇ ਦੀ ਸ਼ਾਇਦ ਅੱਜ ਤੱਕ ਡਿਮਾਂਡ ਹੈ ਵੀ Hashar 2 ਦਾ ਤੇ ਨਹੀਂ ਬਣਾਉਂਦਾ।
ਉਹੀ ਸਭ ਤੋਂ ਵੱਧ ਪਸੰਦ ਕੀਤਾ।
ਜੀ ਜੀ, ਇਹੀ ਸਕਰੀਨ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।